ਹਾਂਜੀ, ਆਪਾਂ ਅੱਜ ਦੁੱਧ ਵਾਲਾ ਘੀਆ ਕੱਦੂ ਬਣਾਵਾਂਗੇ। ਬਹੁਤ ਹੀ ਟੇਸਟੀ ਬਣਦਾ ਤੇ ਈਜ਼ੀ ਵੀ ਹੈ ਇਹ, ਫਟਾਫਟ ਆਪਾਂ ਬਣਾ ਕੇ ਤਿਆਰ ਕਰ ਸਕਦੇ ਆਂਗੇ। ਇੱਕ ਵਾਰ ਇੱਦਾਂ ਰੈਸਪੀ ਜ਼ਰੂਰ ਟਰਾਈ ਕਰੋ। ਜੇ ਸਾਡੇ ਚੈਨਲ ਤੇ ਇਸ ਵੀਡੀਓ ਨੂੰ ਪਹਿਲੀ ਵਾਰ ਵਾਚ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ। ਆਓ ਦੱਸਦੇ ਹਾਂ ਆਪਾਂ ਪੂਰੀ ਰੈਸਪੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, I hope ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਨਵੀਂ ਰੈਸਪੀ ਲੈ ਕੇ ਆਏ, ਜਿਹੜੀ ਕਿ ਅੱਜ ਆਪਾਂ ਘੀਆ ਕੱਦੂ ਬਣਾਵਾਂਗੇ। ਬਣਦਾ ਜਿਹੜੇ ਆਪਾਂ ਕੱਦੂ ਬਣਾਵਾਂਗੇ, ਦੁੱਧ ਵਾਲਾ ਬਣਾਵਾਂਗੇ। ਉਹਦੇ ਲਈ ਅਸੀਂ ਸਭ ਤੋਂ ਪਹਿਲਾਂ ਪਿਆਜ਼, ਹਰੀਆਂ ਮਿਰਚਾਂ ਤੇ ਲਸਣ ਕੱਟਿਆ, ਇਹ ਬਰੀਕ ਬਰੀਕ ਕੱਟ ਲੈਣਾ। ਬਾਕੀ ਆਪਾਂ ਕੱਦੂ ਲੈਤਾ ਗਾ, ਜਿੰਨੀ ਤੁਸੀਂ ਸਬਜ਼ੀ ਬਣਾਉਣੀ ਆ ਓਨਾ ਤੁਸੀਂ ਕੱਦੂ ਕੱਟ ਸਕਦੇ ਹੋਗੇ। ਆਓ ਦੱਸਦੇ ਆਪਾਂ ਕਿੱਦਾਂ ਬਣਾਉਣੇ ਆ। ਸਭ ਤੋਂ ਪਹਿਲਾਂ ਤੇਲ ਗਰਮ ਹੋਣ ਤੋਂ ਬਾਅਦ ਅੱਧਾ ਚਮਚਾ ਆਪਾਂ ਜੀਰੇ ਦਾ ਐਡ ਕਰਾਂਗੇ। ਹਾਂਜੀ, ਹੁਣ ਆਪਾਂ ਲਸਣ ਐਡ ਕਰਾਂਗੇ। ਨਾਲ ਹੀ ਆਪਾਂ ਹਰੀਆਂ ਮਿਰਚਾਂ ਐਡ ਕਰ ਦਾਂਗੇ। ਆਪਾਂ ਪਿਆਜ਼ ਐਡ ਕਰਾਂਗੇ। ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਇਹਨਾਂ ਨੂੰ ਹੁਣ ਆਪਾਂ ਭੁੰਨਾਂਗੇ। ਹਾਂਜੀ, ਜਿਹੜੇ ਪਿਆਜ਼ ਵਗੈਰਾ ਨੇ ਉਹ ਆਪਣੇ ਭੁੱਜ ਗਏ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਇੱਕ ਚਮਚਾ ਹੀ ਆਪਾਂ ਨਮਕ ਦਾ ਐਡ ਕਰਾਂਗੇ, ਇੱਕ ਚਮਚਾ ਹੀ ਆਪਾਂ ਹਲਦੀ ਦਾ ਐਡ ਕਰਾਂਗੇ, ਅੱਧਾ ਕੁ ਚਮਚਾ ਆਪਾਂ ਗਰਮ ਮਸਾਲੇ ਦਾ, ਜਿਹੜਾ ਆਪਣਾ ਘਰੇ ਤਿਆਰ ਕਰਿਆ ਹੋਇਆ ਉਹ ਮਸਾਲਾ ਗਾ। ਹੁਣ ਆਪਾਂ ਇਸ ਨੂੰ ਮਿਕਸ ਕਰਾਂਗੇ। ਲਾਲ ਮਿਰਚ ਨਹੀਂ ਆਪਾਂ ਐਡ ਕਰਦੇ ਕਿਉਂਕਿ ਆਪਾਂ ਹਰੀਆਂ ਮਿਰਚਾਂ ਐਡ ਕਰ ਰੱਖੀਆਂ ਨੇਗੀਆਂ। ਜਿਹੜੇ ਆਪਾਂ ਇਹ ਮਸਾਲੇ ਐਡ ਕਰਨੇ ਨੇ, ਆਪਾਂ ਆਪਣੇ ਟੇਸਟ ਦੇ ਅਕੋਰਡਿੰਗ ਕਰਨੇ ਨੇ। ਥੋੜੀ ਜਿਹੀ ਆਪਾਂ ਕਸ਼ਮੀਰੀ ਲਾਲ ਮਿਰਚ ਐਡ ਕਰ ਦਾਂਗੇ, ਇਹ ਆਪਾਂ ਕਲਰ ਵਾਸਤੇ ਐਡ ਕਰੀ ਆ। ਆਪਾਂ ਇਸ ਨੂੰ ਭੁੰਨਾਂਗੇ। ਹੁਣ ਆਪਾਂ ਜਿਹੜਾ ਕੱਦੂ ਕੱਟ ਕੇ ਰੱਖਿਆ ਹੋਇਆ ਆਪਾਂ ਉਹ ਐਡ ਕਰ ਦਿਆਂਗੇ। ਇਸ ਨੂੰ ਆਪਾਂ 1-2 ਮਿੰਟਾਂ ਵਾਸਤੇ ਭੁੰਨਾਂਗੇ। ਕੱਦੂ ਬਣਾਉਣ ਨੂੰ ਟਾਈਮ ਵੀ ਘੱਟ ਲੱਗਦਾ ਗਾ ਤੇ ਟੇਸਟੀ ਵੀ ਬਹੁਤ ਬਣਦਾ ਗਾ। ਜੇਕਰ ਤੁਸੀਂ ਘੀਆ ਸੁੱਕਾ ਕੱਦੂ ਬਣਾਉਣਾ ਗਾ, ਉਸ ਦੀ ਰੈਸਪੀ ਵੀ ਅਸੀਂ ਪਾਈ ਹੋਈ ਆ, ਜੇ ਤੁਸੀਂ ਨਹੀਂ ਵੇਖੀ ਤਾਂ ਉਹ ਜ਼ਰੂਰ ਵੇਖਿਓ। ਹੁਣ ਆਪਾਂ ਅੱਧਾ ਕੁ ਗਲਾਸ ਪਾਣੀ ਦਾ ਐਡ ਕਰ ਦਾਂਗੇ। ਇਸ ਤੋਂ ਬਾਅਦ ਆਪਾਂ ਹਿਲਾ ਕੇ ਇਸ ਨੂੰ ਉੱਪਰੋਂ ਕਵਰ ਕਰ ਦਾਂਗੇ, ਜਿੰਨਾ ਚਿਰ ਇਸ ਪੱਕਦਾ ਨਹੀਂ ਹੈ ਕੱਦੂ। ਜਿਹੜਾ ਕੱਦੂ ਆਪਣਾ ਬਣ ਚੁੱਕਿਆ, ਹੁਣ ਆਪਾਂ ਇਸ ਦੇ ਵਿੱਚ ਦੁੱਧ ਐਡ ਕਰਾਂਗੇ। ਜਿਹੜਾ ਕੱਦੂ ਇਹ ਸੁੱਕਾ ਹੋਣਾ ਚਾਹੀਦਾ, ਇਸ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਦੁੱਧ ਐਡ ਕਰਾਂਗੇ। ਤੇ ਆਪਾਂ ਕੱਚਾ ਕੱਦੂ ਲੈਣਾ, ਜ਼ਿਆਦਾ ਪੱਕਾ ਨਹੀਂ ਲੈਣਾ, ਕਿਉਂਕਿ ਜਿਹੜਾ ਪੱਕਾ ਕੱਦੂ ਹੁੰਦਾ ਉਹ ਘੁਲਦਾ ਨਹੀਂ ਹੈਗਾ, ਜ਼ਿਆਦਾ ਵਧੀਆ ਨਹੀਂ ਬਣਦਾ। ਆਪਾਂ ਹਮੇਸ਼ਾ ਕੱਚਾ ਕੱਦੂ ਲੈਣਾ ਗਾ। ਜਿਹੜਾ ਕਈ ਵਾਰੀ ਆਪਣਾ ਕੱਦੂ ਫੇਰ ਵੀ ਨਹੀਂ ਘੁਲਦਾ ਤਾਂ ਆਪਾਂ ਇੱਦਾਂ ਜਿਹੜੀਆਂ ਫਾੜੀਆਂ ਨੇਗੇ ਭੰਨ ਲੈਣੀਆਂ ਹੈਗੀਆਂ, ਫੇਰ ਆਪਾਂ ਦੁੱਧ ਪਾਉਣਾ ਗਾ। ਜਿਹੜੀ ਆਪਣੀ ਸਬਜ਼ੀ ਆ ਜ਼ਿਆਦਾ ਪਤਲੀ ਨਹੀਂ ਸੀ, ਦੁੱਧ ਪਾਉਣ ਤੋਂ ਬਾਅਦ ਇੱਦਾਂ ਆਪਾਂ ਭੰਨ ਕੇ ਫੇਰ ਦੁੱਧ ਐਡ ਕਰਨਾ ਗਾ।
ਹਾਂਜੀ, ਹੁਣ ਆਪਾਂ ਦੁੱਧ ਪਾਵਾਂਗੇ, ਜਿਹੜਾ ਦੁੱਧ ਆਪਣਾ ਫਰੈਸ਼ ਹੈਗਾ। ਬਾਕੀ ਤੁਸੀਂ ਦੁੱਧ ਕਿਹੜਾ ਵੀ ਲੈ ਸਕਦੇ ਹੋਗੇ, ਠੰਡਾ ਦੁੱਧ ਵੀ ਲੈ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਐਡ ਕਰਕੇ ਹੁਣ ਇਸ ਨੂੰ ਆਪਾਂ ਹਿਲਾਵਾਂਗੇ। ਹੁਣ ਆਪਾਂ ਫੇਰ ਉਬਾਲੀ ਦੇਵਾਂਗੇ, ਦੋ ਤਿੰਨ ਉਬਾਲੀਆਂ ਦੇ ਲੈਣੀਆਂ ਨੇ ਆਪਾਂ। ਜਿੰਨੀ ਹੀ ਆਪਾਂ ਉਬਾਲੀਆਂ ਦੇਵਾਂਗੇ, ਉਨੀ ਜਿਹੜਾ ਆਪਣਾ ਕੱਦੂ ਆ ਟੇਸਟੀ ਬਣੂਗਾ। ਤੁਸੀਂ ਦੇਖ ਸਕਦੇ ਹੋ ਕਲਰ ਵੀ ਬਹੁਤ ਸੋਹਣਾ ਆਇਆ। ਜਿੰਨਾ ਤੁਸੀਂ ਪਤਲਾ ਕਰਨਾ, ਉਨਾ ਤੁਸੀਂ ਕਰ ਸਕਦੇ ਹੋਗੇ ਦੁੱਧ ਪਾ ਕੇ। ਜਦੋਂ ਆਪਾਂ ਦੁੱਧ ਪਾ ਲਿਆ ਤਾਂ ਆਪਾਂ ਕੱਦੂ ਨੂੰ ਹਿਲਾਉਣਾ ਜ਼ਰੂਰ ਆ, ਕਈ ਵਾਰੀ ਆਪਣਾ ਦੁੱਧ ਫਟ ਜਾਂਦਾ ਹੈਗਾ ਸਬਜ਼ੀ ਦੇ ਵਿੱਚ ਪਾਏ ਤੋਂ। ਆਪਣੀ ਦੋ ਉਬਾਲੀਆਂ ਚੁੱਕੀਆਂ ਨੇਗੀਆਂ, ਕੱਦੂ ਜਿਹੜਾ ਆਪਣਾ ਬਿਲਕੁਲ ਰੈਡੀ ਹੈਗਾ। ਜੇ ਤੁਸੀਂ ਸਾਡੇ ਚੈਨਲ ਤੇ ਵੀਡੀਓ ਨੂੰ ਪਹਿਲੀ ਵਾਰ ਵਾਚ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ। Thank you.